Mission Punjab 'ਚ ਆਪ ਦਾ ਸਵਾਗਤ। ਸੰਗਰੂਰ ਦੇ ਪਿੰਡ ਗੁੱਜਰਾਂ 'ਚ ਜ਼ਹਿਰੀਲੀ ਸ਼ਰਾਬ ਦਾ ਕਹਿਰ, ਚਾਰ ਦੀ ਹੋਈ ਮੌਤ, ਕੁਝ ਜੇਰੇ ਇਲਾਜ। ਦੋ ਹਜ਼ਾਰ ਇੱਕੀ 'ਚ ਤਰਨਤਾਰਨ ਜ਼ਿਲ੍ਹੇ 'ਚ ਇਸ ਤਰ੍ਹਾਂ ਦੀ ਘਟਨਾ 'ਚ ਗਈਆਂ ਸੀ ਇੱਕ ਸੌ ਤੀਹ ਦੇ ਕਰੀਬ ਜਾਨਾਂ। ਕਾਂਗਰਸ ਦੀ ਕੇਂਦਰੀ ਕਮੇਟੀ ਨੇ ਗਿਆਰਾਂ ਸੂਬਿਆਂ ਦੀ ਕਰੀਬ ਅੱਸੀ ਸੀਟਾਂ ਤੇ ਉਮੀਦਵਾਰ ਕੀਤੇ ਤੈਅ। ਪੰਜਾਬ ਵਿੱਚ ਹੁਣ ਅਕਾਲੀ ਭਾਜਪਾ ਗੱਠਜੋੜ ਦੇ ਅਸਾਰ ਵੱਧ ਗਏ ਹਨ, ਕਿਉਂਕਿ ਅਮਿਤ ਸ਼ਾਹ ਨੇ ਵੀ ਇਸ ਤੇ ਹਾਮੀ ਭਰ ਦਿੱਤੀ ਹੈ। ਕਾਂਗਰਸ ਦੇ ਮਨੋਰਥ ਪੱਤਰ 'ਚ ਹੋਣਗੀਆਂ ਪੰਜ ਨਿਆਂ ਤੇ ਪੰਜ ਗਰੰਟੀਆਂ। ਕਾਂਗਰਸ ਵੱਲੋਂ ਤੀਹ ਲੱਖ ਲੋਕਾਂ ਨੂੰ ਨੌਕਰੀ ਦੇਣ ਦਾ ਵਾਅਦਾ। ਸਿੱਧੂ ਮੂਸੇਵਾਲੇ ਦੇ ਭਰਾ ਸੰਬੰਧੀ ਮੰਗੇ ਸਬੂਤਾਂ ਤੇ ਪੰਜਾਬ ਸਰਕਾਰ ਦਾ ਯੂ ਟਰਨ, ਕਿਹਾ ਕੇਂਦਰ ਦੀ ਚਾਲ। ਇਸ ਸੰਬੰਧ ਵਿੱਚ ਅਕਾਲੀ ਤੇ ਕਾਂਗਰਸੀ ਆਗੂਆਂ ਨੇ ਸਰਕਾਰ ਨੂੰ ਲਾਏ ਰਗੜੇ। ਆਪ ਦੇ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ ਤੇ ਛੇ ਹੋਰ ਖਿਲਾਫ ਈਡੀ ਵੱਲੋਂ ਪਰਚਾ ਦਰਜ। ਗੱਜਣ ਮਾਜਰਾ ਨੌਂ ਮਹੀਨੇ ਪਹਿਲਾਂ ਤੋਂ ਹੀ ਜੇਲ੍ਹ ਵਿੱਚ ਸਨ। ਮੋਦੀ ਨੇ ਰੂਸ ਦੇ ਰਾਸ਼ਟਰਪਤੀ ਪੁਤਿਨ ਨੂੰ ਚੋਣ ਜਿੱਤਣ ਤੇ ਦਿੱਤੀ ਵਧਾਈ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਨਵੀਂ ਰਣਨੀਤੀ, ਔਰਤਾਂ ਸੰਭਾਲਣਗੀਆਂ ਮੋਰਚਾ, ਮਰਦ ਕਰਨਗੇ ਕਣਕ ਦੀ ਵਾਢੀ। ਕਿਸਾਨ ਬੀਬੀਆਂ ਕਿਹਾ, ਪੰਜਾਬ ਸਰਕਾਰ ਕਰ ਰਹੀ ਦਿਖਾਵਾ, ਮੰਗਾਂ ਪੂਰੀਆਂ ਹੋਣ ਤੋਂ ਬਾਅਦ ਹੀ ਸਮਾਪਤ ਕਰਾਂਗੇ ਮੋਰਚਾ ਪੰਧੇਰ। News bureau, mission Punjab.